Ribbon ਕੱਟਣ ਲੱਗੇ ਮੁੰਡੇ ਦੇ ਦੋਸਤਾਂ ਨੇ ਸਾਲੀਆਂ ਨਾਲ ਕਰਤਾ ਆਹ ਕੰਮ, ਕੱਲੇ-ਕੱਲੇ ਨੂੰ ਪੈਰੀ ਹੱਥ ਲਾ ਕੇ ਛਡਵਾਉਣਾ ਪਿਆ ਖਹਿੜਾ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਰੀਬਨ ਦੇ ਸ਼ਗਨ ਵੇਲੇ ਬਹੁਤ ਹੀ ਹਾਸਾ ਮਜ਼ਾਕ ਕੀਤਾ ਜਾਂਦਾ ਏ, ਪਰ ਹੁਣ ਇੱਕ ribbon katayi ਦੇ ਸ਼ਗਨ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਕੁੜੀ ਉੱਪਰ ਫੋਮ ਦੀ ਸਪਰੇਅ ਕੀਤੀ ਹੋਈ ਏ। ਦਰਅਸਲ ਜਦੋਂ ਮੁੰਡਾ ਬਰਾਤ ਲੈ ਕੇ ਆਇਆ ਤਾਂ ribbon katayi ਦਾ ਸ਼ਗਨ ਕਰਨ ਵੇਲੇ ਮੁੰਡੇ ਦੇ ਦੋਸਤਾਂ ਨੇ ਸ਼ਗਨ ਕਰਨ ਤੋਂ ਪਹਿਲਾਂ ਹੀ ਮੁੰਡੇ ਦੀਆਂ ਸਾਲੀਆਂ ਉੱਪਰ ਫੋਮ ਦੀ ਸਪਰੇਅ ਕਰ ਦਿੱਤੀ। ਸਪਰੇਅ ਵੀ ਇੰਨੀ ਕੀਤੀ ਕਿ ਉਹਨਾਂ ਦਾ ਸਾਰਾ ਹੀ ਮੇਕਅਪ ਅਤੇ ਕੱਪੜੇ ਖਰਾਬ ਕਰ ਦਿੱਤੇ, ਜਿਸ ਤੋਂ ਗੁੱਸੇ ਹੋ ਕੇ ਮੁੰਡੇ ਦੀ ਸਾਲੀ ਉਸਦੇ ਦੋਸਤਾਂ ਨੂੰ ਗਾਲਾਂ ਕੱਢਣ ਲੱਗੀ, ਕਹਿੰਦੀ ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ, ਜੇ ਤੁਹਾਡੀਆਂ ਭੈਣਾਂ ਨਾਲ ਕੋਈ ਇਹੋ ਜਿਹਾ ਸਲੂਕ ਕਰੇ ਤਾਂ ਤੁਹਾਨੂੰ ਕਿਵੇਂ ਲੱਗੇਗਾ। ਇਹ ਦੇਖ ਕੇ ਮੁੰਡਾ ਵੀ ਇੰਨੇ ਗੁੱਸੇ ਹੋਇਆ ਕਿ ਆਪਣੇ ਦੋਸਤਾਂ ਨੂੰ ਕਹਿੰਦਾ ਕਿ ਮਜ਼ਾਕ ਦੀ ਵੀ ਕੋਈ ਹੱਦ ਹੁੰਦੀ ਏ, ਅਤੇ ਆਪਣੇ ਸਾਰੇ ਦੋਸਤਾਂ ਨੂੰ ਕਹਿੰਦਾ ਹੈ ਕਿ ਇਹਨਾਂ ਦੇ ਪੈਰੀ ਹੱਥ ਲਾ ਕੇ ਸਾਰੀਆਂ ਤੋਂ ਕੰਨ ਫੜ ਕੇ ਮਾਫੀ ਮੰਗੋ, ਨਹੀਂ ਇੱਥੋਂ ਹੀ ਵਾਪਸ ਚਲੇ ਜਾਓ। ਜਿਸ ਤੋਂ ਬਾਅਦ ਮੁੰਡੇ ਦੇ ਸਾਰੇ ਦੋਸਤਾਂ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ, ਕੱਲੀ ਕੱਲੀ ਕੁੜੀ ਤੋਂ ਮਾਫੀ ਮੰਗੀ ਅਤੇ ਪੈਰੀ ਹੱਥ ਲਾਏ। ਸੋ ਕੀ ਵਿਆਹਾਂ ਵਿੱਚ ਇਹੋ ਜਿਹਾ ਕੁਝ ਕਰਨਾ ਚਾਹੀਦਾ ਹੈ ਅਤੇ ਕੀ ਮੁੰਡੇ ਨੇ ਸਹੀ ਕੀਤਾ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।